ਸੂਬੇ ਦੀ ਮਾਨ ਸਰਕਾਰ ਵੱਲੋਂ ਪਨਬਸ ਤੇ ਪੀਆਰਟੀਸੀ ਵਿਭਾਗ ਦੇ ਬੇੜੇ ਵਿੱਚ ਕਿਲੋਮੀਟਰ ਸਕੀਮ ਤਹਿਤ ਬੱਸਾਂ ਪਾਉਣ ਦਾ ਫੈਸਲਾ ਲਿਆ ਗਿਆ ਹੈ, ਜਿਸ ਦੇ ਰੋਸ ਵਜੋਂ ਪਿਛਲੇ ਦਿਨੀਂ ਕਰੀਬ 11 ਵਾਰ ਟੈਂਡਰ ਦੀ ਮਿਤੀ ਨੂੰ ਸੂਬਾ ਸਰਕਾਰ ਵੱਲੋਂ ਅਗਾਂਹ ਵਧਾਇਆ ਗਿਆ ਹੈ ਤੇ ਅੱਜ ਮੁੜ ਤੋਂ ਇੱਕ ਵਾਰ 12 ਵਜੇ ਦੇ ਕਰੀਬ ਮਾਨ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਦੇ ਟੈਂਡਰ ਖੋਲ੍ਹੇ ਜਾਣੇ ਸੀ। ਇਸ ਪੂਰੀ ਵਿਵਸਥਾ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ, ਉਸ ਦੇ ਲਈ ਪਨਬਸ ਤੇ ਪੀਆਰਟੀਸੀ ਦੇ ਆਗੂਆਂ ਨੂੰ ਪੁਲਿਸ ਨੇ ਪਹਿਲਾਂ ਹੀ ਉਹਨਾਂ ਦੇ ਘਰਾਂ ਵਿੱਚ ਨਜ਼ਰਬੰਦ ਕਰ ਲਿਆ ਹੈ। ਇਸ ਦੇ ਰੋਸ ਵਜੋਂ ਅੱਜ ਸਰਕਾਰੀ ਬੱਸਾਂ ਦੇ ਕੱਚੇ ਮੁਲਾਜ਼ਮ ਹੜਤਾਲ ਤੇ ਚਲੇ ਗਏ ਨੇ। ਇਹਨਾਂ ਮੁਲਾਜ਼ਮਾਂ ਵੱਲੋਂ ਬੱਸ ਸਟੈਂਡ ਵੀ ਖਾਲੀ ਕਰਵਾਏ ਗਏ ਨੇ। ਜਦੋਂ ਇਹਨਾਂ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਮਾਨ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਬੜੀ ਹੀ ਸ਼ਾਨੋ ਸ਼ੌਕਤ ਦੇ ਨਾਲ ਮਨਾ ਰਹੀ ਹੈ, ਕਿਉਂਕਿ ਗੁਰੂ ਸਾਹਿਬ ਨੇ ਹੱਕ ਸੱਚ ਦੀ ਲੜਾਈ ਲੜਦੇ ਹੋਏ ਆਪਣੀ ਕੁਰਬਾਨੀ ਦਿੱਤੀ ਸੀ, ਪਰ ਦੂਜੇ ਪਾਸੇ ਸਾਡੇ ਮੁਲਾਜ਼ਮਾਂ ਨਾਲ ਸਰਕਾਰ ਧੋਖਾ ਕਰ ਰਹੀ ਹੈ। ਉਹਨਾਂ ਕਿਹਾ ਕਿ ਸੂਬਾ ਸਰਕਾਰ ਵੱਲੋਂ ਅੱਜ ਕਿਲੋਮੀਟਰ ਸਕੀਮ ਤਹਿਤ 12 ਵਜੇ ਦੇ ਕਰੀਬ ਟੈਂਡਰ ਖੋਲ੍ਹੇ ਜਾਣੇ ਸੀ, ਜਿਸ ਦਾ ਪਨਬਸ ਤੇ ਪੀਆਰਟੀਸੀ ਦੇ ਮੁਲਾਜ਼ਮ ਵਿਰੋਧ ਕਰਦੇ ਆ ਰਹੇ ਨੇ। ਇਸੇ ਵਿਰੋਧ ਨੂੰ ਵੇਖਦੇ ਹੋਏ ਸੂਬਾ ਸਰਕਾਰ ਵੱਲੋਂ ਪੁਲਿਸ ਨੂੰ ਬੋਲ ਕੇ ਉਹਨਾਂ ਦੇ ਆਗੂਆਂ ਨੂੰ ਗ੍ਰਿਫਤਾਰ ਕਰਵਾ ਦਿੱਤਾ ਗਿਆ, ਜਿਸ ਦੇ ਵਿਰੋਧ ਵਜੋਂ ਉਹਨਾਂ ਨੇ ਬੱਸ ਸਟੈਂਡ ਖਾਲੀ ਕਰਵਾਇਆ ਹੈ ਤੇ ਸੂਬਾ ਸਰਕਾਰ ਖਿਲਾਫ ਪ੍ਰਦਰਸ਼ਨ ਵੀ ਕੀਤਾ ਹੈ। ਉਹਨਾਂ ਆਰੋਪ ਲਗਾਇਆ ਹੈ ਕਿ ਕਿਲੋਮੀਟਰ ਸਕੀਮ ਤਹਿਤ ਮਾਨ ਸਰਕਾਰ ਵੱਡਾ ਭ੍ਰਿਸ਼ਟਾਚਾਰ ਕਰਨਾ ਚਾਹੁੰਦੀ ਹੈ, ਜੋ ਕਿ ਉਹ ਨਹੀਂ ਹੋਣ ਦੇਣਗੇ। ਇਸ ਸੰਬੰਧ ਵਿੱਚ ਕੁਝ ਮੁਲਾਜ਼ਮ ਆਗੂਆਂ ਤੇ ਪ੍ਰਦੀਪ ਕੁਮਾਰ ਵੱਲੋਂ ਕੀ ਕੁਝ ਕਿਹਾ ਗਿਆ ਹੈ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ। Jan Hetaishi ਦੇ ਲਈ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੇਰਾ ਨਾਂ ਜੀ ਪ੍ਰਦੀਪ ਕੁਮਾਰ ਸ਼ਰਮਾ, ਪੰਜਾਬ roadways Punbus PRTC contract worker union 25/11 ਦਾ ਮੈਂ ਸਰਪ੍ਰਸਤ ਹਾਂ ਬਟਾਲੇ ਡਿਪੂ ਤੋਂ। ਔਰ ਅੱਜ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਇਹ ਸਾਨੂੰ ਕਰਨ ਵਾਸਤੇ ਮਜਬੂਰ ਕੀਤਾ ਗਿਆ, ਕਿਉਂਕਿ 28 ਤਰੀਕ ਨੂੰ ਕਿਲੋਮੀਟਰ ਸਕੀਮਾਂ ਦਾ ਟੈਂਡਰ ਖੁੱਲ੍ਹਣਾ ਸੀ। ਉਹਦੇ ਵਿਰੋਧ ਦੇ ਵਿੱਚ ਅਸੀਂ 11 ਵਜੇ ਗੇਟ ਰੈਲੀ ਕਰਨੀ ਸੀ, ਪਰ ਸਰਕਾਰ ਨੂੰ ਸਮਝ ਨਹੀਂ ਆਈ ਸਾਨੂੰ ਕਿ ਸਾਡੇ ਪੀਸਫੁਲੀ ਜਿਹੜੇ ਪ੍ਰੋਟੈਸਟ ਨੇ, ਉਹਨਾਂ ਨੂੰ ਦੱਬਣ ਵਾਸਤੇ, ਗੇਟ ਰੈਲੀਆਂ ਨੂੰ ਦੱਬਣ ਵਾਸਤੇ ਸਾਡੇ ਲੀਡਰ ਜਿਹੜੇ ਨੇ, ਸੂਬਾ ਆਗੂ ਨੇ, ਤਕਰੀਬਨ ਪੰਜਾਬ ਦੇ ਵਿੱਚ 27 ਡਿਪੂਆਂ ਦੇ ਸੂਬਾ ਆਗੂ ਜਿਹੜੇ ਆ, ਉਹ ਰਾਉਂਡ ਅਪ ਕਰ ਲਏ ਨੇ। ਔਰ ਖੁਦ ਮੈਨੂੰ ਵੀ ਸਵੇਰੇ 4 ਵਜੇ ਸਾਡੇ ਘਰ ਪੁਲਿਸ ਆਈ, ਮੈਂ ਰੈਸਟ ਤੇ ਸੀਗਾ, ਮੇਰੇ ਘਰ ਕੋਈ ਪ੍ਰੋਗਰਾਮ ਸੀ, ਮੈਨੂੰ ਵੀ ਰਾਉਂਡ ਅਪ ਕਰਨ ਆਏ ਸੀ। ਚਲੋ, ਉਹਦੀ ਐਵਜ ਦੇ ਵਿੱਚ ਸਾਡੇ ਸਾਰੇ ਪੰਜਾਬ ਦੇ ਵਰਕਰਾਂ 'ਚ ਰੋਸ ਹੈ ਕਿ ਸਾਡੇ ਸਾਥੀਆਂ ਨੂੰ ਜਿਹੜਾ ਵਾ ਫੌਰੀ ਤੌਰ ਤੇ ਛੱਡਿਆ ਜਾਵੇ ਤੇ ਜੇ ਕੋਈ ਗੱਲਬਾਤ ਕਰਨੀ ਹੈ ਤੇ ਉਹ ਟੇਬਲ ਟਾਕ ਕੀਤੀ ਜਾਵੇ। ਉਹਦੇ ਕਰਕੇ ਅਸੀਂ ਸਾਰੇ ਪੰਜਾਬ ਦੇ ਵਿੱਚ ਸਾਡੀ ਪਨਬਸ, ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਜਿਹੜੀ ਆ ਮੁਕੰਮਲ ਹੜਤਾਲ ਤੇ।
ਅੱਜ ਤੇ ਬਿਲਕੁਲ ਮੁਕੰਮਲ ਹੜਤਾਲ
ਮੁਕੰਮਲ ਹੜਤਾਲ ਆ ਜੀ ਔਰ ਇਹ ਲਗਾਤਾਰ ਜਾਰੀ ਰਹੂਗੀ ਜਿੰਨਾ ਚਿਰ ਸਰਕਾਰ ਕੋਈ ਸਾਡੇ ਕਿਲੋਮੀਟਰ ਸਕੀਮ ਦੇ ਟੈਂਡਰ ਰੱਦ ਨਹੀਂ ਕਰਦੀ, ਸਾਡੇ ਵਰਕਰਾਂ ਨੂੰ ਪੱਕੇ ਨਹੀਂ ਕਰਦੀ, ਸਾਡੇ ਵਰਕਰਾਂ ਨੂੰ ਜਿਹੜੇ ਫੜੇ ਹੋਏ ਸਾਥੀ ਨੇ, ਰਾਉਂਡ ਅਪ ਕੀਤੇ, ਉਹਨਾਂ ਨੂੰ ਬਗੈਰ ਕਿਸੇ ਸਮਝੌਤੇ ਤੋਂ ਰਿਹਾ ਨਹੀਂ ਕਰਦੀ।
ਜਗਦੀਪ ਸਿੰਘ, ਮੈਂ ਬਟਾਲਾ ਡਿਪੂ ਤੋਂ ਸੈਕਟਰੀ। ਸਾਨੂੰ ਜਦੋਂ ਅੱਜ ਸਵੇਰੇ ਪਤਾ ਲੱਗਾ ਵੀ ਸਾਡੇ ਕੁਝ ਸਾਥੀ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਏ ਆ, ਅੱਜ ਗੇਟ ਰੈਲੀ ਕਰਨੀ ਸੀ ਅਸੀਂ ਕਿਲੋਮੀਟਰ ਸਕੀਮ ਦੇ ਵਿਰੋਧ ਦੇ ਵਿੱਚ, ਤੇ ਉਹਦੇ ਕਰਕੇ ਸਵੇਰ ਤੋਂ ਹੀ ਜਿਹੜਾ ਅਸੀਂ ਡਿਪੂ ਬੰਦ ਕਰਤੇ ਤੁਰੰਤ, ਜਿਹਦੇ ਕਰਕੇ ਅੱਜ ਹੜਤਾਲ ਸਾਨੂੰ ਕਰਨ ਲਈ ਸਰਕਾਰ ਨੇ ਮਜਬੂਰ ਕਰਤਾ। ਤੇ ਆਉਣ ਵਾਲਾ ਜਿਹੜਾ ਵਾ, ਜਿੰਨਾ ਚਿਰ ਤੱਕ ਸਾਡੇ ਉਹ ਸਾਥੀ ਛੱਡੇ ਨਹੀਂ ਜਾਂਦੇ ਤੇ ਚਾਹੇ ਇਹ ਟੈਂਡਰ ਰੱਦ ਨਹੀਂ ਕੀਤਾ ਜਾਂਦਾ, ਓਨਾ ਚਿਰ ਡਿਪੂ ਇਹ ਬੰਦ ਹੀ ਰਹਿਣਗੇ।